ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ। ਤੇ ਬਾਕੀ ਕੱਲ੍ਹ ਮੇਰੀਆਂ ਭੈਣਾਂ ਦੇ ਸੋਹਣੇ ਸੋਹਣੇ ਕਮੈਂਟ ਆਏ, thank you ਸਾਰਿਆਂ ਦਾ। ਕਿਉਂਕਿ ਜੀ ਬਸ ਨਾ ਕੱਲ੍ਹ ਕਹਿ ਸਕਦੇ ਕਿ ਛੋਟੀ ਜਿਹੀ ਹੀ ਵੀਡੀਓ ਬਣੀ ਆ, ਆਪਾਂ ਕੋਈ ਵੱਡੀ ਜ਼ਿਆਦਾ ਨਹੀਂ ਸੀ ਬਣਾਈ ਹੈਗੀ। ਤੇ ਬਸ ਅੱਜ ਸੋਚਿਆ ਵੀ ਚਲੋ ਹਾਂ ਅੱਜ ਥੋੜ੍ਹਾ ਜਿਹਾ ਠੀਕ ਆ ਤੇ ਅੱਜ ਕਰਦੇ ਹਾਂ ਜੀ ਵਲੌਗ ਦੀ ਸਟਾਰਟਿੰਗ। ਤੇ ਸਵੇਰ ਦੇ ਵੱਜ ਚੁੱਕੇ ਆ ਜੀ 8 ਤੇ ਕੱਲ੍ਹ ਵੀ ਸਕੂਲ ਚਲਾ ਗਿਆ ਵਾ। ਅਰਪਨ ਹਜੇ ਫਿਲਹਾਲ ਸੁੱਤੀ ਪਈ ਆ ਉੱਧਰ ਤੇ ਬਾਕੀ ਦੇ ਵੀ ਹੈ ਨਾ ਹੁਣ ਉੱਠਦੇ ਆ ਤੇ ਕੰਮ ਧੰਦੇ ਕਰਦੇ ਆ ਜੀ। ਬਸ ਉਹਨੂੰ ਰੋਟੀ ਰੂਟੀ ਬਣਾ ਕੇ ਆਪਾਂ ਤੋਰਤਾ ਤੇ ਆਪਣੀ ਹਜੇ ਆਪਾਂ ਪਕਾਉਣੀ ਆ। ਤੇ ਸੋਚਿਆ ਵੀ ਚਲੋ ਹੈ ਨਾ ਪਹਿਲਾਂ ਵੀਡੀਓ ਸਟਾਰਟ ਕਰ ਲੈਂਦੇ ਹਾਂ, ਕਿਉਂਕਿ ਜੀ ਫਿਰ ਮਗਰ ਦੀ ਮਗਰ ਆ ਜਿਹੜੇ ਸ਼ਾਰਟ ਉਹ ਲੱਗੀ ਜਾਂਦੇ ਆ। ਤੇ ਕੱਲ੍ਹ ਤਾਂ ਜੀ ਬਸ ਇੰਨਾ ਕੁ ਬੁਰਾ ਹਾਲ ਸੀਗਾ ਕਿ ਕੱਲ੍ਹ ਬੁਖਾਰ ਨੇ ਮੱਤ ਮਾਰੀ ਪਈ ਸੀਗੀ, ਹੈ ਨਾ। ਤੇ ਕੱਲ੍ਹ ਤਾਂ ਵੈਸੇ ਮੈਂ ਉੱਠੀ ਹੋਈ ਸ਼ਾਮ ਨੂੰ 5 ਵਜੇ ਜਾ ਕੇ ਆ, ਕਿਉਂਕਿ ਜੀ ਬਸ ਉੱਠ ਹੀ ਨਹੀਂ ਹੁੰਦਾ। ਤੁਹਾਨੂੰ ਪਤਾ ਹੈ ਕਿ ਜੇ ਸਰੀਰ ਨਾ ਠੀਕ ਹੋਵੇ ਹੈ ਨਾ ਤਾਂ ਫਿਰ ਕਹਿ ਸਕਦੇ ਕਿ ਉੱਠਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ, ਨਾ ਹੀ ਕੰਮ ਕਰਨ ਨੂੰ ਦਿਲ ਕਰਦਾ। ਬਸ ਉਹ ਕੱਲ੍ਹ ਤਾਂ ਕੋਈ ਕੰਮ ਚੱਜ ਨਾਲ ਨਹੀਂ ਹੋਇਆ ਹੈਗਾ। ਬਸ ਆਂਟੀ ਵਿਚਾਰੇ ਆਏ ਸੀਗੇ, ਰੋਟੀ ਰੂਟੀ ਬਣਾ ਗਏ ਆ ਕੱਲ੍ਹ ਤੇ ਹੈ ਨਾ। ਬਸ ਹੁਣ ਉਸ ਤੋਂ ਬਾਅਦ ਵਿੱਚ ਫਿਰ ਮੈਂ ਤਾਂ ਕੋਈ ਕੰਮ ਨਹੀਂ ਕਰਿਆ ਹੈਗਾ, ਸਾਰਾ ਕੰਮ ਆਂਟੀ ਨੇ ਹੀ, ਆਂਟੀ ਉਹ ਕਰਕੇ ਗਏ ਸੀਗੇ। ਤੇ ਬਸ ਸ਼ਾਮ ਨੂੰ ਉੱਠ ਕੇ ਆਪਾਂ ਦਾਲ ਸਬਜ਼ੀ ਬਣਾਈ ਸੀਗੀ ਤੇ ਕੱਲ੍ਹ ਆਪਾਂ ਬਣਾਏ ਸੀਗੇ ਜੀ ਰਾਜਮਾਂਹ ਤੇ ਆਪਣੇ ਕੋਲ ਹੁਣ ਉਹੀ ਪਏ ਆ ਤੇ ਸੋਚਦੇ ਹਾਂ ਹੈ ਨਾ ਹੋ ਸਕਦਾ ਸ਼ਾਇਦ ਉਹਦੇ ਨਾਲ ਹੀ ਰੋਟੀ ਖਾ ਲਈਏ, ਜੇ ਕੁਛ ਹੋਰ ਕਹਿਣਗੇ ਤਾਂ ਆਪਾਂ ਹੋਰ ਬਣਾ ਲਾਂਗੇ। ਤੇ ਬਾਕੀ ਕਰਦੇ ਆ ਜੀ ਵੀਡੀਓ ਦੀ ਸਟਾਰਟਿੰਗ। ਬਸ ਇੱਧਰ ਆਪਾਂ ਦੇਖ ਸਕਦੇ ਹੋ ਹਜੇ ਸੁੱਤੀ ਪਈ ਆ ਤੇ ਆਪਾਂ ਕੱਪੜੇ ਧੋਤੇ ਪਏ ਆ ਜੀ, ਕੱਪੜੇ ਸੁੱਕਣੇ ਵਗੈਰਾ ਪਾਉਂਦੇ ਆ ਤੇ ਨਾਲੇ ਹੈ ਨਾ ਰਸੋਈ ਦੀ ਸਾਫ਼ ਸਫਾਈ ਥੋੜ੍ਹੀ ਜਿਹੀ ਕਰਦੇ, ਕਿਉਂਕਿ ਹਜੇ ਅੱਜ ਰੂਮ ਦੀ ਸਫਾਈ ਵੀ ਕਰਨੇ ਵਾਲੀ ਪਈ ਆ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਜੀ। ਕੱਲ੍ਹ ਵੀ ਹੈ ਨਾ ਝਾੜੂ ਚੱਜ ਨਾਲ ਲੱਗਿਆ ਨਹੀਂ ਹੈਗਾ। ਤੇ ਬਸ ਹੁਣ ਚਲੋ ਜੀ ਹੈ ਨਾ ਕਰਦੇ ਆ ਵੀਡੀਓ ਦੀ ਸਟਾਰਟਿੰਗ। ਹਜੇ ਵੀ ਜਾਂਦੀ ਮਾੜਾ ਮੋਟਾ ਜ਼ੁਕਾਮ ਹੈਗਾ ਵਾ ਤੇ ਥੋੜ੍ਹੀ ਥੋੜ੍ਹੀ ਜਾਂਦੀ ਵੀਕਨੈਸ ਜਿਹੀ ਲੱਗੀ ਜਾਂਦੀ ਹੈ, ਚਲੋ ਹੌਲੀ ਹੌਲੀ ਠੀਕ ਹੋ ਜੂਗੀ। ਤੇ ਬਾਕੀ ਕੱਲ੍ਹ ਮੇਰੀਆਂ ਭੈਣਾਂ ਨੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ ਤਾਂ thank you so ਮੱਚ ਹੈ ਨਾ। ਇਸ ਤਰੀਕੇ ਦੇ ਨਾਲ ਹੀ ਆਪਣਾ ਪਿਆਰ ਆ ਜਿਹੜਾ ਉਹ ਬਣਾਈ ਰੱਖਿਓ ਤੇ ਇਸ ਤਰੀਕੇ ਦੇ ਨਾਲ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਦੇਖਿਆ ਕਰੋ। ਤੇ ਬਾਕੀ ਹੁਣ ਮੈਂ ਕਰਦੀ ਹਾਂ ਜੀ ਬਾਕੀ ਦੇ ਕੰਮ ਧੰਦੇ ਤੇ ਨਾਲੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਫਿਲਹਾਲ ਹਾਂ ਇੱਧਰ ਕੱਪੜੇ ਪਏ ਆ ਸੁੱਕਣੇ ਪਾਉਣੇ ਵਾਲੇ ਤੇ ਹੁਣ ਆਪਾਂ ਕੱਪੜੇ ਕੁੱਪੜੇ ਪਾਉਣੇ ਆ ਜੀ ਬਾਹਰ ਤਾਰ 'ਤੇ ਚੱਲ ਕੇ ਜਾ ਕੇ, ਤੇ ਨਾਲੇ ਹੋਰ ਦੇਖਦੀ ਆ ਵੀ ਹੋਰ ਕੀ ਕੁਛ ਕਰਨੇ ਵਾਲਾ ਪਿਆ ਵਾ ਤੇ ਨਾਲੇ ਉਹ ਕਰਦੇ ਆ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ।
ਤੇ ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜੀ ਪਹਿਲਾਂ ਤਾਂ ਬਹੁਤ ਸੋਹਣੇ ਵਿਊ ਆਉਂਦੇ ਸੀਗੇ ਤੇ ਹੁਣ ਪਤਾ ਨਹੀਂ ਵਿਊਜ਼ ਨੂੰ ਕੀ ਹੋ ਗਿਆ ਤੇ ਬਹੁਤ ਘੱਟ ਜਿਹੜੇ ਵਿਊ ਆਉਂਦੇ ਆ। ਹਾਏ, ਮੇਰੀ ਬਾਂਹ ਵੀ ਦੁਖਣ ਲੱਗ ਗਈ, ਥੋੜ੍ਹੀ ਜਿਹੀ ਵੀਕਨੈਸ ਜ਼ਿਆਦਾ ਆ ਹੁਣ ਫੋਨ ਫੜੇ ਹੋਏ ਕਰਕੇ ਨਾ ਮੇਰੀ ਬਾਂਹ ਥੋੜ੍ਹੀ ਜਿਹੀ ਦਰਦ ਕਰਨ ਲੱਗ ਗਈ। ਤੇ ਬਸ ਜੀ ਮੈਂ ਹੁਣ ਇੰਨਾ ਕੁ ਕਹੂੰਗੀ ਕਿ ਤੁਸੀਂ ਵੀਡੀਓ ਨੂੰ ਦੇਖਿਓ ਪਲੀਜ਼, ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਕੰਮ ਧੰਦੇ ਆਪਣੇ ਸਟਾਰਟ। ਲਓ ਜੀ, ਕੱਪੜੇ ਵਗੈਰਾ ਆਪਾਂ ਸਾਰੇ ਆਪਣੇ ਸੁੱਕਣੇ ਪਾਤੇ, ਇੰਨੇ ਕੁ ਧੋਤੇ ਸੀਗੇ ਤੇ ਕੁਛ ਧੋਣੇ ਵਾਲੇ ਪਏ ਆ। ਅੱਜ ਦੇਖਦੀ ਹਾਂ ਮੈਂ ਲਾਉਂਦੀ ਹਾਂ ਮਸ਼ੀਨ। ਤੇ ਇੰਨੇ ਕੁ ਕੱਪੜੇ ਆਪਾਂ ਸੁੱਕਣੇ ਪਾਤੇ ਤੇ ਇੱਧਰ ਗੱਡੀ ਵੀ ਧੋਤੀ, ਕੱਲ੍ਹ ਵੀ ਦੇ ਪਾਪਾ ਨੇ ਗੱਡੀ ਵੀ ਧੋਤੀ, ਸਾਰੀ ਸਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਤੀ ਆ। ਤੇ ਬਸ ਜੀ, ਬਾਕੀ ਹੁਣ ਦੇਖਦੀ ਹਾਂ ਮੈਂ ਚੱਲ ਕੇ ਜਾ ਕੇ ਕਿਚਨ ਦੇ ਵਿੱਚ, ਆਪਾਂ ਰਸੋਈ ਦੇ ਵਿੱਚ ਰੋਟੀ ਵਗੈਰਾ ਬਣਾਉਂਦੇ ਹਾਂ, ਕਿਉਂਕਿ ਫਿਰ ਉਹਨਾਂ ਨੇ ਵੀ ਕੰਮ ਕੁੰਮ ਕਰਨ ਕੁਛ ਨਾ ਕੁਛ ਜਾਣਾ ਹੋਊਗਾ। ਤੇ ਬਸ ਖਲਾਰਾ ਤੁਹਾਨੂੰ ਮੈਂ ਦਿਖਾ ਨਹੀਂ ਸਕਦੀ ਹੈਗੀ, ਇੰਨਾ ਕੁ ਜ਼ਿਆਦਾ ਪਿਆ ਪਿਆ, ਕਿਉਂਕਿ ਜੀ ਕੱਲ੍ਹ ਬਿਲਕੁਲ ਵੀ ਸਫਾਈ ਨਹੀਂ ਕਰੀ ਹੋਈ ਹੈਗੀ। ਅੱਜ ਆਪਾਂ ਸਾਰੀ ਸਫਾਈ ਕਰ ਦੇਣੀ ਆ, ਪਰ ਲੇਕਿਨ ਕਰਾਂਗੇ ਥੋੜ੍ਹੀ ਥੋੜ੍ਹੀ ਕਰਕੇ, ਕਿਉਂਕਿ ਹੈ ਨਾ ਤੁਹਾਨੂੰ ਪਤਾ ਹੈ ਕਿ ਹੈ ਨਾ ਸਿਹਤ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਹਜੇ ਵੀ ਜਾਂਦੀ ਥੋੜ੍ਹੀ ਜਿਹੀ ਵੀਕਨੈਸ ਜਿਹੀ ਲੱਗੀ ਜਾਂਦੀ ਹੈ, ਚਲੋ ਕੋਈ ਨਾ, ਹੌਲੀ ਹੌਲੀ ਠੀਕ ਹੋ ਜੂਗੀ। ਤੇ ਬਸ ਹੁਣ ਰੋਟੀ ਵਗੈਰਾ ਬਣਾ ਲਈਏ, ਭਾਂਡੇ ਭੂੰਡੇ ਆਪਣੇ ਮਾਂਜਣੇ ਵਾਲੇ ਪਏ ਆ ਕੁਛ ਕੁ, ਨਾਲੇ ਆਪਾਂ ਉਹ ਮਾਂਜ ਲਈਏ। ਤੇ ਬਾਕੀ ਹੁਣ ਤੁਹਾਨੂੰ ਪਤਾ ਸਵੇਰੇ ਸਵੇਰੇ ਕੰਮ ਦਾ ਤਾਂ ਭੁਚਾਲ ਜਿਹਾ ਆਇਆ ਰਹਿੰਦਾ। ਸਵੇਰੇ ਸਵੇਰੇ ਐਂ ਹੁੰਦਾ ਵੀ ਕੀ ਕਰੀਏ ਤੇ ਕਿੱਥੋਂ ਕਰੀਏ, ਕਿੱਥੋਂ ਸਟਾਰਟ ਕਰੀਏ, ਕਿੱਥੋਂ ਐਂਡ ਕਰੀਏ, ਸਮਝ 'ਚ ਨਹੀਂ ਆਉਂਦਾ ਹੁੰਦਾ ਹੈਗਾ। ਮੈਨੂੰ ਤਾਂ ਅੱਜ ਬਿਲਕੁਲ ਵੀ ਨਹੀਂ ਆ ਰਿਹਾ ਹੈਗਾ, ਕਿਉਂਕਿ ਜੀ ਕੱਲ੍ਹ ਦਾ ਖਲਾਰਾ ਬਹੁਤ ਜ਼ਿਆਦਾ ਪਿਆ ਪਿਆ। ਇੱਕ ਦਿਨ ਆਪਾਂ ਸਫਾਈ ਕਰੀਏ ਹੈ ਨਾ, ਤੁਹਾਨੂੰ ਪਤਾ ਕਿੰਨਾ ਜ਼ਿਆਦਾ ਖਲਾਰਾ ਪੈ ਜਾਂਦਾ, ਕਾਫੀ ਜ਼ਿਆਦਾ ਖਲਾਰਾ ਪੈ ਜਾਂਦਾ ਜੇ ਇੱਕ ਦਿਨ ਨਾ ਕੰਮ ਕਰੀਏ। ਤੇ ਹੁਣ ਮੇਰੀ ਸਲਾਹ ਵੀ ਮੈਂ 2 ਮਿੰਟ ਆਰਾਮ ਕਰ ਲਵਾਂ, ਕਿਉਂਕਿ ਜਾਂਦੀ ਹਜੇ ਵੀਕਨੈਸ ਕਾਫੀ ਜ਼ਿਆਦਾ ਹੋਈ ਪਈ ਆ। ਤੇ ਫੋਨ ਫੜਦੇ ਹਾਂ ਤੇ ਹੁਣ ਬਾਂਹ ਵੀ ਦੁਖੀ ਜਾਂਦੀ ਆ ਹਜੇ ਫੋਨ ਫੜਨ ਦੇ ਨਾਲ ਵੀ। ਤੇ ਬਾਕੀ ਹੈ ਨਾ ਸਵੇਰੇ 11 ਵਜੇ ਆਪਣਾ ਵਲੌਗ ਆ ਜਾਂਦਾ ਹੁੰਦਾ, ਤਾਂ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਸਾਰੇ ਜਾਣੇ ਆਪਣਾ 11 ਵਜੇ ਵਲੌਗ ਜ਼ਰੂਰ ਦੇਖਿਆ ਕਰੋ। ਸਵੇਰੇ ਆਪਾਂ 11 ਕੁ ਵਜੇ ਤੱਕ ਆਪਣਾ ਵਲੌਗ ਪਾ ਦਿੰਦੇ ਹਾਂ। ਹੋ ਸਕਦਾ ਕਈ ਕਾਰਨ ਕਰਕੇ ਵੀ ਨਾ ਵੀਡੀਓ ਬਣੇ ਜਾਂ ਫਿਰ ਹੈ ਨਾ ਕੋਈ ਇੱਦਾਂ ਦੀ ਦਿੱਕਤ ਆ ਜਾਵੇ, ਤੇ ਫਿਰ ਹੋ ਸਕਦਾ ਫਿਰ ਥੋੜ੍ਹਾ ਜਿਹਾ ਟਾਈਮ ਵੀ ਲੱਗ ਜਾਂਦਾ। ਨਹੀਂ, ਫਿਲਹਾਲ ਆਪਾਂ 11 ਵਜੇ ਤੱਕ ਹੈ ਨਾ ਆਪਣਾ ਜਿਹੜਾ ਵਲੌਗ ਆ ਉਹ ਆਪਾਂ ਪਾ ਦਿੰਦੇ ਹੁੰਦੇ ਹਾਂ। ਕਈ ਵਾਰੀ ਸ਼ਾਮ ਨੂੰ ਪਾਉਂਦੇ ਹੁੰਦੇ ਹਾਂ, ਵੈਸੇ ਤਕਰੀਬਨ 11 ਵਜੇ ਤੱਕ ਆਪਾਂ ਆਪਣਾ ਵਲੌਗ ਜਿਹੜਾ ਉਹ ਪਾ ਦਿੰਦੇ ਹੁੰਦੇ ਹਾਂ।
ਤੇ ਬਾਕੀ ਹਜੇ ਕੱਪੜੇ ਸਿਉਣੇ ਵਾਲੇ ਆ ਪਏ ਆ ਮੇਰੇ ਦੋ ਸੂਟ, ਤੇ ਉਹਨਾਂ ਦੀ ਲਾਈਨਿੰਗ ਵੀ ਲੈ ਕੇ ਆਉਣੀ ਆ। ਦੇਖਦੀ ਆ ਮੈਂ ਕਿੱਦਣ ਜਾਂਦੀ ਆ ਮਾਛੀਵਾੜਾ ਸਾਹਿਬ, ਤੇ ਆਪਾਂ ਉਦੋਂ ਲਾਈਨਿੰਗ ਵੀ ਲੈ ਕੇ ਆਵਾਂਗੇ ਉਹਨਾਂ ਸੂਟਾਂ ਦੀ, ਕਿਉਂਕਿ ਜੀ ਪ੍ਰੋਗਰਾਮ ਆ ਰਿਹਾ ਆਪਣੇ ਬਹੁਤ ਹੀ ਖਾਸ। ਤੇ ਆਉਣ ਵਾਲੇ ਵਲੋਗਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਆਪਣਾ ਕੀ ਪ੍ਰੋਗਰਾਮ ਆ। ਤੇ ਬਹੁਤ ਸਾਲਾਂ ਤੋਂ ਇਸ ਚੀਜ਼ ਦੀ ਸਾਨੂੰ ਇੰਤਜ਼ਾਰ ਸੀਗਾ, ਤੇ I hope ਕਿ ਸ਼ਾਇਦ ਵੀ ਉਹ ਸਾਡਾ ਜਿਹੜਾ ਸੁਪਨਾ ਹੈ ਉਹ ਪੂਰਾ ਹੋ ਜਾਵੇ, ਕਿਉਂਕਿ ਬਹੁਤ ਸਾਲ ਉਹਦੇ ਲਈ ਅਸੀਂ ਵੇਟ ਕੀਤੀ ਆ। ਹੁਣ ਦੇਖਦੇ ਹਾਂ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ, ਵੈਸੇ ਗੱਲ ਚੱਲ ਰਹੀ ਆ, ਹੋ ਸਕਦਾ ਹੈ ਕਿ ਕੰਮ ਬਣ ਜਾਵੇ। ਤੇ ਜੇਕਰ ਬਣ ਗਿਆ ਤਾਂ ਆਪਾਂ ਤੁਹਾਨੂੰ ਆਉਣ ਵਾਲੇ ਵਲੋਗਾਂ ਦੇ ਵਿੱਚ ਜ਼ਰੂਰ ਦੱਸਾਂਗੇ, ਤੇ ਜ਼ਰੂਰ ਉਸ ਚੀਜ਼ ਦੀ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਤੇ ਵੀ ਕੀ ਉਹ ਸੀਗਾ ਤੇ ਕਾਹਦੇ ਲਈ ਅਸੀਂ ਇੰਤਜ਼ਾਰ ਕਰਦੇ ਸੀਗੇ। ਬਹੁਤ ਸਾਲਾਂ ਤੋਂ ਸਾਨੂੰ ਵੇਟ ਸੀਗੀ ਉਸ ਚੀਜ਼ ਦੀ। ਤੇ ਬਾਕੀ ਆਪਾਂ ਤਾਂ ਕਹਿੰਦੇ ਹਾਂ ਵਾਹਿਗੁਰੂ ਜੀ ਮਿਹਰ ਕਰਨ, ਸਾਡਾ ਉਹ ਕੰਮ ਆ ਜਿਹੜਾ ਉਹ ਕੰਪਲੀਟ ਹੋ ਜਾਵੇ, ਤੇ ਫਿਰ ਆਪਾਂ ਤੁਹਾਨੂੰ ਉਹਦੇ ਵੀ ਵਲੋਗ ਜ਼ਰੂਰ ਬਣਾ ਕੇ ਦਿਖਾਵਾਂਗੇ। ਤੇ ਫਿਲਹਾਲ ਤਾਂ ਜੀ ਹੈ ਨਾ ਹੁਣ ਕੰਮ ਕੁਮ ਕਰਦੇ ਆ, ਤੇ ਨਾਲੇ ਕੱਪੜੇ ਸਿਉਣੇ ਵਾਲੇ ਦੋ ਸੂਟ ਮੇਰੇ ਕੋਲੇ ਪਏ ਆ। ਦੇਖਦੀ ਹਾਂ ਮੈਂ ਕਿਸ ਦਿਨ ਜਾਊਂਗੀ ਮਾਛੀਵਾੜਾ ਸਾਹਿਬ, ਤੇ ਆਪਾਂ ਉਹਨਾਂ ਦੀ ਲਾਈਨਿੰਗ ਵਗੈਰਾ ਵੀ ਲੈ ਕੇ ਆਉਣੀ ਆ, ਤੇ ਫਿਰ ਆਪਾਂ ਉਹ ਸੂਟ ਆ ਜਿਹੜੇ ਆਪਾਂ ਸਿਉਵਾਂਗੇ। ਤੇ ਜੇ ਅਰਪਨ ਨੇ ਸਿਉਣ ਦਿੱਤੇ ਤਾਂ ਆਪਾਂ ਜ਼ਰੂਰ ਦੇਖਾਂਗੇ ਉਹਨਾਂ ਨੂੰ ਸਿਉਂ ਕੇ ਵੀ ਕੀ ਬਣਦਾ ਹੈ। ਫਿਰ ਤਾਂ ਮੈਂ ਕਟਿੰਗ ਕਰ ਲੂੰ ਘਰ ਦੇ ਵਿੱਚ ਹੀ, ਜੇ ਨਾ ਇਹਨੇ ਮੈਨੂੰ ਮਤਲਬ ਸਿਉਣ ਦਿੱਤੇ, ਪਹਿਲਾਂ ਮੈਂ ਇੱਕ ਸੂਟ ਕਟਿੰਗ ਕਰੂੰਗੀ, ਜੇਕਰ ਹੈ ਨਾ ਇਹਨੇ ਮੈਨੂੰ ਸਿਉਣ ਦਿੱਤੇ ਫਿਰ ਤਾਂ ਮੈਂ ਸਿਉਂ ਲੂੰਗੀ ਦੂਸਰਾ ਵੀ, ਨਹੀਂ ਫਿਰ ਦੂਸਰਾ ਆਪਾਂ ਦਰਜੀ ਤੋਂ ਸਟਿਚ ਕਰਾ ਲਾਂਗੇ। ਤੇ ਫਿਲਹਾਲ ਆਪਾਂ ਹੁਣ ਦੇਖਾਂਗੇ ਜੀ ਕੀ ਬਣਦਾ ਹੈ ਅੱਗੇ ਅੱਗੇ। ਮੇਰੀ ਬਾਂਹ ਵੀ ਦੁਖਣ ਲੱਗ ਗਈ, ਤੇ ਹੁਣ ਬਾਅਦ ਦੇ ਆਪਾਂ ਕਲਿੱਪ ਬਾਅਦ ਵਿੱਚ ਲੈਂਦੇ ਹਾਂ। ਹਾਂਜੀ, ਲਓ ਜੀ, ਅਰਪਨ ਆਪਣੀ ਉੱਠ ਗਈ ਆ। ਗੁੱਡ ਮਾਰਨਿੰਗ, ਪਹਿਲਾਂ ਗੁੱਡ ਮਾਰਨਿੰਗ ਬੋਲ। ਬੋਲ ਦੇ, ਕੀ ਕਰੀ ਜਾਂਦੀ ਆ? ਬੋਲੀ ਅਰਪਨ, ਬੋਲੀ, ਕਿਵੇਂ ਬੋਲਦਾ ਨਾ?
ਕੀ ਹੋਈ?
ਓਏ ਅਰਪਨ, ਬੋਲੀ ਪੁੱਤ, ਕਿਵੇਂ ਕਹਿਣਾ ਹੁੰਦਾ?
ਦੱਸ ਦੇ।
Good morning. ਲਓ ਜੀ, ਰੋਟੀ ਆਪਾਂ ਖਾ ਲਈ, ਰੋਟੀ ਬਣਾ ਲਈ ਸੀ, ਖਾ ਲਈ, ਤੇ ਹੁਣ ਇਹ ਮੈਡਮ ਜੀ ਉੱਠ ਗਏ ਨੇ। ਹੁਣ ਆਪਾਂ ਕਰਦੇ ਆ ਜੀ ਆਪਣੇ ਬੈੱਡਰੂਮ ਦੀ ਸਾਫ਼ ਸਫਾਈ। ਅਰਪਨ ਬੋਲੀ, ਕਹੀਂ ਕੀ ਕਹੇਂਗਾ? ਓਏ ਅਰਪਨ ਬੋਲਾ। ਗੱਡੀ ਨੀਂਦਾਂ ਚ ਆ ਭਾਈ ਹਜੇ। ਚੁੰਡੀ ਕਿੱਧਰ ਜਾਂਦੀ ਹੈ ਚੁੰਡੀ? ਮੀਂਹ ਮੰਗਦੀਆਂ ਨੇ ਬਸ ਭਾਈ, ਹੁਣ ਨਾ ਮੀਂਹ ਪਾਈ, ਬਹੁਤ ਬੁਰਾ ਹਾਲ ਆ ਮੀਂਹ ਨਾਲ ਅੱਗੇ ਲੋਕਾਂ ਦਾ। ਅਰਪਨ ਬੋਲੀ, ਕੀ ਕਹਿਣਾ ਹੁੰਦਾ? ਓਏ ਗੁੱਡ ਮਾਰਨਿੰਗ ਬੋਲ। ਓਏ ਗੰਦਾ ਗੰਦਾ ਬੋਲੀ। ਭੂਤ ਗੰਦਿਆ, ਹਿੱਟ ਗੰਦਾ ਇਹ ਗੰਦਾ। ਠੀਕ ਹੈ, ਗੁੱਡ ਮਾਰਨਿੰਗ ਬੋਲ ਪਹਿਲਾਂ। ਨੋ ਬਸ ਲਈ ਜਾਂਦੀ ਆ। ਚਲੋ ਜੀ, ਨਹੀਂ ਫਿਰ ਕਮੈਂਟ ਬੰਦ ਹੋ ਜਾਣਾ ਜਿਹਨੂੰ ਬਾਹਲਾ ਟਾਈਮ ਦਿਖਾਇਆ ਆਪਾਂ। ਲੈ ਬਾਏ ਤਾਂ ਛੇਤੀ ਕਰ, ਪਹਿਲਾਂ ਗੁੱਡ ਮਾਰਨਿੰਗ ਬੋਲ।
ਬੋਲੋ ਗੁੱਡ ਮਾਰਨਿੰਗ। ਹੁਣ ਨਹੀਂ, ਹਜੇ ਮੂਡ 'ਚ ਨਹੀਂ ਹੈਗੀ ਗੱਡੀ। ਹਾਂਜੀ, ਲਓ ਜੀ, ਰੂਮ ਆਪਣਾ ਆਪਾਂ ਬਿਲਕੁਲ A to Z ਸਾਫ਼ ਕਰ ਦਿੱਤਾ, ਦੇਖੋ। ਤੇ ਰੂਮ ਸਾਫ਼ ਕਰਦੇ ਮੈਂ ਵੀਡੀਓ ਵੈਸੇ ਨਹੀਂ ਬਣਾਈ ਹੈਗੀ, ਕਿਉਂਕਿ ਜੀ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਰੂਮ ਸਾਫ਼ ਕਰ ਦਈਏ। ਪੋਚਾ ਵਗੈਰਾ ਲਗਾਤਾ ਆਪਾਂ ਸਾਰੇ, ਝਾੜੂ ਝੂੜੂ ਲਾਤਾ, ਤੇ ਹੁਣ ਵਾਰੀ ਹੈ ਜੀ ਅੱਗੇ ਰਸੋਈ ਦੀ। ਤੇ ਹੁਣ ਚੱਲਦੇ ਆ ਰਸੋਈ ਦੇ ਵਿੱਚ ਤੇ ਰਸੋਈ ਵੀ ਸਾਫ਼ ਕਰਦੇ ਆ। ਤੇ ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ 'ਚ ਫਿਰ ਰਸੋਈ ਵੀ ਦਿਖਾਉਂਦੀ ਆਪਣੀ ਸਾਫ਼ ਕਰਕੇ, ਕਿਉਂਕਿ ਟਾਈਮ ਜੀ 9:30 ਹੋ ਚੁੱਕੇ ਆ, ਦੇਖੋ। ਤੇ ਬਾਕੀ ਇਹ ਕਮਰਾ ਆਪਾਂ ਆਪਣਾ ਬਿਲਕੁਲ ਹੀ ਸਾਫ਼ A to Z ਕਰਤਾ, ਬਹੁਤ ਸੋਹਣਾ ਹੋ ਗਿਆ, ਕਿਉਂਕਿ ਜੀ ਕੱਲ੍ਹ ਚੰਗੀ ਤਰ੍ਹਾਂ ਝਾੜੂ ਨਹੀਂ ਸੀ ਲੱਗਿਆ ਹੈਗਾ। ਲਾਇਆ ਤਾਂ ਸੀਗਾ, ਬਸ ਥੋੜ੍ਹਾ ਥੋੜ੍ਹਾ ਲਾਇਆ ਸੀਗਾ, ਇੰਨਾ ਜ਼ਿਆਦਾ ਨਹੀਂ ਸੀ ਲਾਇਆ। ਚੰਗੀ ਤਰ੍ਹਾਂ ਆਪਣਾ ਸਫਾਈ ਆਪਾਂ ਕਰਤੀ, ਸਾਰੀ ਲੀਰ ਵਗੈਰਾ ਮਾਰਤੀ ਆ। ਤੇ ਹੁਣ ਮੈਂ ਰਸੋਈ ਦੀ ਵੀ ਸਫਾਈ ਕਰਦਾ ਤੇ ਫਿਰ ਤੁਹਾਨੂੰ ਬਾਅਦ ਵਿੱਚ ਰਸੋਈ ਵੀ ਦਿਖਾਉਣੀ ਆ। ਜੀ ਲਓ ਜੀ, ਇੱਥੇ ਆਪਾਂ ਰਸੋਈ ਦੀ ਸਾਰੀ A to Z ਸਫਾਈ ਕਰ ਦਿੱਤੀ ਹੈ ਤੇ ਭਾਂਡੇ ਵਗੈਰਾ ਵੀ ਆਪਾਂ ਸਾਰੇ ਮਾਂਜਤੇ ਆ ਤੇ ਪੋਚਾ ਪੂਚਾ ਵੀ ਸਾਰਾ ਕੁਛ ਲਾ ਦਿੱਤਾ ਆ। ਤੇ ਹੈ ਨਾ, ਬਾਕੀ ਜੀ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਣੀ ਸੀਗੀ ਤੇ ਤਾਂ ਕਰਕੇ ਨਹੀਂ ਆਪਾਂ ਹਨਾ ਵੀਡੀਓ ਸ਼ੇਅਰ ਕੀਤੀ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ। ਚਲੋ ਤਾਂ ਰੁੱਸ ਕੇ ਖੜ੍ਹ ਗਏ। ਤੇ ਬਾਕੀ ਹਾਂ, ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਤੇ ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ। ਤੇ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ ਤੇ ਅੱਗੇ ਵੀ ਆਪਾਂ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਜਾਣਾ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।